ਇੱਥੇ ਬੀੜੀ ਸਿਗਰਟ ਤੰਬਾਕੂ ਬਹੁਤ ਜ਼ਿਆਦਾ ਚੱਲਦੀ ਹੈ ਕਿ ਦੱਸਣ ਤੋਂ ਬਾਹਰ ਹੀ ਆ ਕਿ ਜਿਹੜਾ ਇਹਨਾਂ ਨੇ ਮੰਨ ਲਿਆ ਪ੍ਰਸ਼ਾਸਨ ਕੋਲੋਂ ਕਿ ਅੱਜ ਤੋਂ ਬਾਅਦ ਅਸੀਂ ਇੱਥੇ ਨਾ ਕੋਈ ਮੀਟ ਸ਼ਰਾਬ, ਨਾ ਕੋਈ ਕਿਸੇ ਪ੍ਰਕਾਰ ਦਾ ਕੋਈ ਕਾਰੋਬਾਰ ਇਹੋ ਜਿਹਾ ਨਹੀਂ ਕਰਾਂਗੇ। ਪ੍ਰਸ਼ਾਸਨ ਕੋਲੋਂ ਮੰਨਿਆ, ਇਹ ਦੁਕਾਨਾਂ ਬੰਦ ਹੋ ਗਈਆਂ ਨੇ। ਅੱਗੇ ਤੁਹਾਨੂੰ ਉਹ ਦਿਖਾਉਂਦੇ ਆ ਜਿਹੜਾ ਨਵਾਂ ਠੇਕਾ ਖੋਲਿਆ ਜਾ ਰਿਹਾ ਸੀ, ਉਹ ਵੀ ਤੁਹਾਨੂੰ ਹੁਣੇ ਦਿਖਾ ਦਿੰਦੇ ਆ। ਆ ਅੰਮ੍ਰਿਤਧਾਰੀਆਂ ਦਾ ਢਾਬਾ ਵਾ, ਲਿਖਿਆ ਵਾ ਸੰਧੂ ਢਾਬਾ, ਇਹ ਅੰਮ੍ਰਿਤਧਾਰੀ ਭਰਾ ਪਰਿਵਾਰ ਹੈ। ਆ ਨਾਲ ਹੀ ਇੱਕ ਜਿਹੜਾ ਹੁਣ ਨਵਾਂ ਠੇਕਾ ਖੋਲਿਆ ਜਾ ਰਿਹਾ ਸੀ, ਰਾਤੀ ਬੋਰਡ ਲੱਗੇ ਸਨ, ਤਿਆਰੀ ਕੀਤੀ ਗਾ- ਜਾ ਰਹੀ ਸੀ। ਆਹ ਹਾਤਾ ਵਾ ਤੇ ਆਹ ਠੇਕਾ ਵਾ, ਇੱਥੇ ਪੂਰੇ ਸਾਈਨ ਬੋਰਡ ਲੱਗੇ ਸਨ ਠੇਕਾ ਸ਼ਰਾਬ ਦਾ। ਜਦੋਂ ਰਾਤੀ ਲੋਕਾਂ ਨੇ ਵੀਡੀਓ ਵੇਖੀ, ਅੱਜ ਇਹ ਵੀ ਲਾਹ ਦਿੱਤੇ ਗਏ ਨੇ। ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ ਤੇ ਜਿਹੜੇ ਇੱਥੋਂ ਦੇ ਮੰਤਰੀ ਨੇ ਉਹਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੁਹਾਡੀ ਜ਼ਿੰਮੇਵਾਰੀ ਫੁੱਲ ਬਣਦੀ ਹੈ। ਤੁਸੀਂ ਇਸ ਰੋਡ ਤੇ ਤੁਹਾਡਾ ਲਾਗੇ ਦਫ਼ਤਰ ਹੈ, ਜੇਕਰ ਤੁਸੀਂ ਇਹ ਚੀਜ਼ਾਂ ਬੰਦ ਕਰਵਾ ਦੋਗੇ ਪੂਰਨ ਤੌਰ ਤੇ, ਪੱਕੇ ਤੌਰ ਤੇ, ਲੋਕ ਤੁਹਾਡਾ ਧੰਨਵਾਦ ਵੀ ਕਰਨਗੇ। ਨਹੀਂ ਤਾਂ ਇੱਥੇ ਜੋ ਹਾਲਾਤ ਅਸੀਂ ਵੇਖ ਰਹੇ ਹਾਂ ਰਾਤ ਦੇ, ਉਹ ਦੱਸਣ ਤੋਂ ਬਾਹਰ ਹੀ ਹੈ। ਆਓ ਤੁਹਾਨੂੰ ਇੱਕ ਉਹ ਢਾਬਾ ਦਿਖਾਉਂਦੇ ਆ, ਪੰਜਾਬੀ ਤੇ ਵੈਸ਼ਨੂ ਢਾਬਾ। ਆਹ ਵਾ ਪੰਜਾਬੀ ਵੈਸ਼ਨੂ ਢਾਬਾ, ਇਹ ਇਹਦਾ ਮਾਲਕ ਵਾ ਬਚਿੱਤਰ ਸਿੰਘ। ਇਹ ਵੀ ਬੀੜੀ ਸਿਗਰਟ ਤਮਾਕੂ ਵੇਚਦਾ ਸੀ ਬਹੁਤ ਜ਼ਿਆਦਾ, ਜਾਨੀ ਕਿ ਇੱਥੇ ਖਲੋਣ ਵਾਲਾ ਸਮਾਂ ਨਹੀਂ। ਆਓ ਤੁਹਾਨੂੰ ਬਚਿੱਤਰ ਸਿੰਘ ਨਾਲ ਵੀ ਗੱਲ ਕਰਾਉਂਦੇ ਆ। ਬਚਿੱਤਰ ਸਿੰਘ ਨੇ ਮੰਨਿਆ ਕਿ ਇਹੋ ਜਿਹਾ ਕੰਮ ਮੈਂ ਅੱਜ ਤੋਂ ਬਾਅਦ ਨਹੀਂ ਕਰਾਂਗਾ। ਹਾਂ ਭਾਈ ਬਚਿੱਤਰ ਸਿੰਘ ਜੀ, ਅੱਜ ਤੋਂ ਬਾਅਦ ਬੀੜੀ ਸਿਗਰਟ ਤਮਾਕੂ?
ਹਾਂਜੀ ਜੀ ਬਾਬਾ ਜੀ। ਨਹੀਂ ਮਹਾਰਾਜ, ਬੀੜੀ ਸਿਗਰਟਾਂ ਬੰਦ ਜੀ ਤੇ ਵੈਸ਼ਨੋ ਕੰਮ ਚਲਾਵਾਂਗੇ।
ਇਹਨੇ ਮੰਨਿਆ ਕਿ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਾਂਗੇ, ਕੇਵਲ ਇੱਥੇ ਵੈਸ਼ਨੋ ਰੱਖਾਂਗੇ। ਠੀਕ ਹੈ ਜੀ। ਤਮਾਕੂ ਵੇਚਦਾ ਸੀ ਬਹੁਤ ਜ਼ਿਆਦਾ, ਜਾਨੀ ਕਿ ਇੱਥੇ ਖਲੋਣ ਵਾਲਾ ਸਮਾਂ ਨਹੀਂ। ਆਓ ਤੁਹਾਨੂੰ ਬਚਿੱਤਰ ਸਿੰਘ ਨਾਲ ਵੀ ਗੱਲ ਕਰਾਉਂਦੇ ਆ। ਬਚਿੱਤਰ ਸਿੰਘ ਨੇ ਮੰਨਿਆ ਕਿ ਇਹੋ ਜਿਹਾ ਕੰਮ ਮੈਂ ਅੱਜ ਤੋਂ ਬਾਅਦ ਨਹੀਂ ਕਰਾਂਗਾ। ਹਾਂ ਭਾਈ ਬਚਿੱਤਰ ਸਿੰਘ ਜੀ, ਅੱਜ ਤੋਂ ਬਾਅਦ ਬੀੜੀ ਸਿਗਰਟ ਤਮਾਕੂ?
ਹਾਂਜੀ ਜੀ ਬਾਬਾ ਜੀ। ਨਹੀਂ ਮਹਾਰਾਜ, ਬੀੜੀ ਸਿਗਰਟਾਂ ਬੰਦ ਜੀ ਤੇ ਵੈਸ਼ਨੋ ਕੰਮ ਚਲਾਵਾਂਗੇ।
ਇਹਨੇ ਮੰਨਿਆ ਕਿ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਾਂਗੇ, ਕੇਵਲ ਇੱਥੇ ਵੈਸ਼ਨੋ ਰੱਖਾਂਗੇ। ਠੀਕ ਹੈ ਜੀ।
ਆ ਮੇਰੀ ਆਮ ਪਿੰਡਾਂ 'ਚ ਵੀ ਕਿਰਾਨਾ ਸਟੋਰਾਂ ਵਾਲਿਆਂ ਨੂੰ ਇਹੋ ਗੱਲਬਾਤ ਹੁੰਦੀ ਹੈ। ਇਹੋ ਜਿਹਾ ਕੰਮ ਨਹੀਂ ਚੱਲਣਾ ਚਾਹੀਦਾ, ਠੀਕ ਹੈ।
ਲੱਗੀ ਸਮਝ ਨੂੰ ਪ੍ਰੇਮ ਨਾਲ ਤੈਨੂੰ ਸਮਝਾਤਾ ਜੀ, ਕੋਈ ਬਹਿ ਕੇ ਇੱਥੇ ਸ਼ਰਾਬ ਨਹੀਂ ਪੀਣੀ।
ਕੋਈ ਗੱਲ ਨਹੀਂ ਬਾਬਾ ਜੀ।
ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਾਂ ਤੇ ਮਾਰਗ ਰੋਟੀ ਖਾਂਦੇ ਆਪਾਂ। ਰਾਧਾ ਸੁਆਮੀ ਡੇਰੇ ਚੱਲ ਜਾਓ ਭਾਵੇਂ, ਕੋਈ ਕਿਸੇ ਨੂੰ ਰੋਜੀ ਰੋਟੀ ਨਹੀਂ ਹੈਗੀ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮਾਰਗ ਨੂੰ ਸੰਗਤਾਂ ਵੀ ਜਾਂਦੀਆਂ, ਤੈਨੂੰ ਪਤਾ ਜਲ ਪਾਣੀ ਛਕਦੀਆਂ। ਆਪ ਜੀ ਨੂੰ ਬੇਨਤੀ ਹੈ, ਠੀਕ ਹੈ ਜੀ।
ਕੋਈ ਗੱਲ ਨਹੀਂ
ਅੱਜ ਤੋਂ ਬਾਅਦ ਇਹ ਕੰਮ ਨਹੀਂ ਹੋਣਾ ਚਾਹੀਦਾ। ਆਜੋ ਸਾਰੇ ਇੱਕ ਫੋਟੋ ਕਰ ਲਈਏ। ਆ ਗਏ ਆਪਾਂ ਨਾਲ ਹੋ ਜਾਓ।
ਫਿਰ ਕਰਾਓ ਨਾ।
ਸ਼ਰਾਬ ਦੇ ਠੇਕੇ ਬੰਦ ਕਰੋ, ਬੀੜੀ ਸਿਗਰਟ ਬੰਦ ਕਰੋ, ਸ਼ਰਾਬ ਦੇ ਠੇਕੇ ਬੰਦ ਕਰੋ, ਮੀਟ ਸ਼ਰਾਬ ਠੇਕੇ ਬੰਦ ਕਰੋ, ਸ਼ਰਾਬ ਦੇ ਠੇਕੇ ਬੰਦ ਕਰੋ, ਮੀਟ ਸ਼ਰਾਬ ਸਿਗਰਟ ਬੰਦ ਕਰੋ।
ਜਿਹੜਾ ਆ ਨੋਟ ਵੇਖੋ, ਹਰ ਚੀਜ਼ ਦੀ ਹੁੰਦੀ ਆ ਕਿ ਜਦੋਂ ਨੌਲੇਜ ਚ ਆਉਂਦੀ ਆ ਕੋਈ ਚੀਜ਼, ਹਨਾ, ਉਹ ਤੋਂ ਬਾਅਦ ਜੇ ਐਕਸ਼ਨ ਨਹੀਂ ਹੁੰਦਾ ਤਾਂ ਫਿਰ ਆਪਾਂ
ਅਸੀਂ ਕਿਹੜਾ ਧਰਨਾ ਲਾਉਣ ਲੱਗੇ ਹਾਂ ਤੁਹਾਡੇ ਨਾਲ। ਕਾਰਨ ਇਹ ਬਣ ਗਿਆ ਕਿ ਇੱਕ ਤੇ ਉਹ ਖੁੱਲਣ ਲੱਗਾ ਸੀ ਠੇਕਾ, ਰਾਤੀ ਬੋਰਡ ਲੱਗੇ ਸੀ, ਜਦੋਂ ਤੁਸੀਂ ਆਏ ਲੱਗੇ ਹੋਣਗੇ, ਦੱਸ ਕੀ ਹੈ, ਚੰਗੀ ਗੱਲ ਆ। ਨਾਲ ਹੀ ਹਾਤਾ ਉੱਥੇ ਜੀ, ਉਹ ਵੀ ਬੰਦ ਹੋਣਾ ਚਾਹੀਦਾ। ਤੇ ਆ ਜਿਹੜਾ ਆ ਰਿਹਾ ਵਾ ਪਰਸੋਂ ਬਾਜ਼ਾਰ ਵਾਲਾ ਆ ਰਿਹਾ, ਤੁਰ ਪਿਆ ਵਾ, ਤੇ ਆਪਾਂ ਇਹਦੇ ਨਾਲ ਵੀ ਗੱਲਬਾਤ ਕਿ ਬਿਲਕੁਲ ਇਹ ਬੰਦ ਨਹੀਂ ਹੋਊਗਾ। ਇਹ ਬੀੜੀ ਸਿਗਰਟ ਤੰਬਾਕੂ ਵੇਚਦਾ ਜਿਹੜਾ ਵੈਸ਼ਨੋ ਢਾਬਾ ਲਿਖਿਆ ਅੰਦਰ, ਤੇ ਇਹਨਾਂ ਨੂੰ ਆਪ ਜੀ ਤਰ੍ਹਾਂ
ਕਹਿਤਾ ਸਾਰਿਆਂ ਨੂੰ ਬੁਲਾ ਲਿਆ। ਓਏ ਆ ਆਪਣੇ ਛੋਟੇ ਵੀਰ, ਸ਼ਾਰਟਕਟ ਸ਼ਾਰਟਕਟ।
ਬੀੜੀ ਢਾਬਾ ਨਹੀਂ ਆ ਜਾਓ ਵਾਹਿਗੁਰੂ। ਤੇ ਆ ਜਿਹੜਾ ਐਸ ਕੇ ਐਸ ਕੇ ਐਸ ਕੇ ਜਿਹੜਾ ਹਾਤਾ ਵਾ, ਇਹ ਮੀਟ ਦੇ ਹਾਤੇ ਬੀੜੀ ਸੀਟ ਤਮਾਕੂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਰਾਬ ਦੇ ਠੇਕੇ, ਮੀਟ ਦੇ ਹਾਤੇ, ਬੀੜੀ ਸੀਟ ਤਮਾਕੂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਗੇਟ ਦੇ ਨਾਲ ਹੀ ਆ ਗਿਆ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਜਦੋਂ ਅਸੀਂ ਰਾਤਰੀ ਦੇ ਸਮੇਂ ਕੱਲ ਇਹਦੀ ਲੰਘੇ ਸਾਂ ਤਾਂ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਗੇਟ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਬਣਿਆ ਹੈ, ਜਿਹਦੇ ਉੱਪਰ ਗੁਰਬਾਣੀ ਦੀਆਂ ਪੰਕਤੀਆਂ ਵੀ ਲਿਖੀਆਂ ਨੇ ਤੇ ਇਸ ਮਾਰਗ ਦਾ ਨਾਮ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਰੱਖਿਆ ਗਿਆ ਹੈ। ਇਹ ਆਪ ਵਾਲੀ ਸਰਕਾਰ ਨੇ ਜਿਹੜਾ ਗੇਟ ਬਣਵਾ ਕੇ ਤਿਆਰ ਕਰਕੇ ਇਹਦਾ ਉਦਘਾਟਨ ਵੀ ਕੀਤਾ ਤੇ ਮੀਡੀਆ ਵਿੱਚ ਸੁਣਿਆ ਸੀ ਕਿ ਇੱਥੋਂ ਸ਼ਰਾਬ ਦੇ ਠੇਕੇ ਚੁਕਾ ਦਿੱਤੇ ਗਏ ਨੇ, ਪਰ ਜਦੋਂ ਅਸੀਂ ਵੇਖੇ ਨੇ ਇਹ ਬਿਲਕੁਲ ਗੇਟ ਦੇ ਲਾਗੇ ਇੱਕ ਹਾਤਾ ਜਿਹੜਾ ਤੇ ਨਾਲ ਸ਼ਰਾਬ ਚੱਲ ਰਹੀ ਹੈ, ਬੀੜੀ ਸਿਗਰਟ ਤਮਾਕੂ ਚੱਲ ਰਹੀ ਹੈ। ਦੂਜੇ ਬੰਨੇ ਇੱਕ ਬਚਿੱਤਰ ਸਿੰਘ ਦੇ ਨਾਂ ਤੇ ਲਿਖਿਆ ਪੰਜਾਬੀ ਵੈਸ਼ਨੋ ਢਾਬਾ, ਇਹਦੇ ਅੰਦਰ ਵੀ ਸ਼ਰਾਬ ਚੱਲਦੀ ਤੇ ਮੀਡੀ ਬੀੜੀ ਸਿਗਰਟ ਤਮਾਕੂ ਚੱਲਦਾ ਸੀ। ਦੂਸਰੇ ਬੰਨੇ ਸ਼ਰਾਬ ਦਾ ਠੇਕਾ ਨਵਾਂ ਖੁੱਲ ਰਿਹਾ ਸੀ, ਉਹ ਵੀ ਰਾਤੀ ਦਾ ਬੋਰਡ ਲੱਗੇ ਹੋਏ ਸਨ, ਉਹ ਵੀ ਲਾ ਦਿੱਤੇ ਨੇ, ਹਾਤੇ ਵੀ ਬੰਦ ਕਰ ਦਿੱਤੇ ਨੇ। ਪ੍ਰਸ਼ਾਸਨ ਇੱਥੋਂ ਦਾ ਐਸਐਚਓ ਉਹ ਪਹੁੰਚਿਆ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅੱਜ ਤੋਂ ਬਾਅਦ ਇੱਥੇ ਕੋਈ ਬੀੜੀ ਸਿਗਰਟ ਤਮਾਕੂ ਸ਼ਰਾਬ ਦੇ ਹਾਤੇ ਤੇ ਨਾ ਹੀ ਕੋਈ ਸ਼ਰਾਬ ਦਾ ਠੇਕਾ ਤੇ ਨਾ ਹੀ ਬੀੜੀ ਸਿਗਰਟ ਤਮਾਕੂ ਵਿਕੇਗੀ। ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ। ਜੇਕਰ ਇੱਥੇ ਕੋਈ ਇਨਸਾਨ ਜਿਹੜਾ ਵੀ ਕੋਈ ਠੇਕੇ ਵਾਲਾ, ਦੁਕਾਨ ਵਾਲਾ, ਉਹ ਅੰਦਰ ਬਾਹਰ ਵੇਖੋ। ਮੈਂ ਸਰਕਾਰ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਪਿੰਡਾਂ ਦੇ ਵਿੱਚੋਂ ਵੀ ਸ਼ਿਕਾਇਤਾਂ ਆ ਰਹੀਆਂ ਤੇ ਜਦੋਂ ਅਸੀਂ ਇੱਥੇ ਵੀ ਆਣ ਕੇ ਵੇਖਿਆ, ਇਹ ਹੈ ਢਾਬਾ ਹੈ ਤੇ ਢਾਬੇ ਅੰਦਰ ਕੀ ਕੀ ਵਿਕ ਰਿਹਾ ਹੈ। ਲੋਕੀ ਬਹਿ ਕੇ ਨਾਲੇ ਸ਼ਰਾਬਾਂ ਪੀ ਰਹੇ ਨੇ, ਜੈਸੀਆਂ ਕਰ ਰਹੇ ਨੇ, ਬੀੜੀ ਸਿਗਰਟ ਤਮਾਕੂ ਵਿਕ ਰਹੀ ਹੈ, ਕਿਉਂਕਿ ਹਰ ਇੱਕ ਚੀਜ਼ ਦਾ ਲਾਇਸੈਂਸ ਲਿਆ ਜਾਂਦਾ ਹੈ। ਤੇ ਇਹ ਦੁਕਾਨਾਂ ਦੇ ਵਿੱਚ ਕਿਉਂ ਵਿਕਦੇ ਆ? ਕਰਿਆਨੇ ਵਾਲੀਆਂ ਦੁਕਾਨਾਂ ਤੇ ਕਿਉਂ ਵਿਕ ਰਿਹਾ ਹੈ? ਢਾਬਿਆਂ ਤੇ ਕਿਉਂ ਵਿਕ ਰਿਹਾ ਹੈ? ਇਹ ਵੇਚਣ ਵਾਲਿਆਂ ਤੇ ਵੀ ਜਿਹੜਾ ਵਾ ਪੂਰਨ ਤੌਰ ਤੇ ਮਗੂ ਮਨੱਕਾ ਜਿਹੜਾ ਵਿਕ ਰਿਹਾ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਿਕਦੀਆਂ ਨੇ, ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜਿਹੜਾ ਵੇਚ ਰਿਹਾ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਸ਼ਰਾਬ ਦਾ ਠੇਕਾ ਨਾਲ ਹੀ ਖੁੱਲ ਰਿਹਾ ਹੈ, ਹੁਣ ਤਾਂ ਬੋਰਡ ਲਾ ਦਿੱਤੇ ਨੇ, ਬੰਦ ਕਰ ਦਿੱਤਾ ਹੈ। ਜੇਕਰ ਇਹਨਾਂ ਨੇ ਖੋਲਿਆ, ਹਾਤੇ ਵਾਲੇ ਨੇ ਹਾਤਾ ਖੋਲਿਆ, ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਪ੍ਰਸ਼ਾਸਨ ਭਲਕੇ ਨਾ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ। ਅਸੀਂ ਅੱਜ ਕਾਨੂੰਨ ਰਾਹੀਂ ਪ੍ਰਸ਼ਾਸਨ ਨੇ ਵੀ ਦੱਸ ਦਿੱਤਾ ਤੇ ਅਸੀਂ ਇਹਨਾਂ ਲੋਕਾਂ ਨੂੰ ਦੱਸ ਦਿੱਤਾ ਕਿ ਇੱਥੇ ਕੋਈ ਬੀੜੀ ਸਿਗਰਟ ਤਮਾਕੂ ਆਦਿ ਜਾਂ ਮੱਛੀ ਆਦਿ ਨਹੀਂ ਵਿਕੇਗੀ। ਇੱਕ ਬਾਹਰ ਰੋਡ ਦੇ ਉੱਤੇ ਜਿੱਥੇ ਪਹਿਲਾਂ ਠੇਕਾ ਸੀ, ਠੇਕਾ ਬੰਦ ਕਰਵਾ ਦਿੱਤਾ ਹੈ, ਉੱਥੇ ਇੱਕ ਮੱਛੀ ਦਾ ਜਿਹੜਾ ਕਾਰੋਬਾਰ ਖੋਲ੍ਹ ਲਿਆ, ਉਹ ਵੀ ਸ਼ਰੇਆਮ ਚੱਲ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ, ਡੀਐਸਪੀ ਜੰਡਿਆਲਾ ਗੁਰੂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਇੱਥੇ ਬਿਲਕੁਲ ਗੇਟ ਲਾਗੇ ਨਹੀਂ ਹੋਣੀਆਂ ਚਾਹੀਦੀਆਂ। ਈਟੀਓ ਸਾਹਿਬ ਜਿਹੜੇ ਇੱਥੋਂ ਦੇ ਮੰਤਰੀ ਨੇ, ਉਹਨਾਂ ਨੂੰ ਅਸੀਂ ਇਹ ਕਹਿਣਾ ਕਹਿੰਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ। ਜੇਕਰ ਤੁਸੀਂ ਨਹੀਂ ਬੰਦ ਕਰਵਾ ਸਕਦੇ, ਖਾਲਸਾ ਜ਼ਰੂਰ ਬੰਦ ਕਰਾਵੇਗਾ। ਕੋਈ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਹੁੰਦਾ, ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਮੇਰਾ ਬਚਿੱਤਰ ਸਿੰਘ ਜੀ।
ਬਚਿੱਤਰ ਸਿੰਘ ਜੀ, ਕਾਹਦਾ ਦੁਕਾਨ ਤੁਹਾਡਾ ਢਾਬਾ?
ਢਾਬਾ, ਵੈਸ਼ਨੋ ਢਾਬਾ ਜੀ।
ਬਾਬਾ ਜੀ, ਇੱਥੇ ਸਿਗਰਟਾਂ ਬੀੜੀਆਂ ਛਾਪੀਆਂ?
ਹਾਂਜੀ, ਸਿਗਰਟਾਂ ਬੀੜੀਆਂ ਮਾੜਾ ਜਿਹਾ ਉਹ ਡਰਾਈਵਰਾਂ ਡਰੂਵਰਾਂ ਕਰਕੇ ਮਾੜਾ ਮੋਟੀਆਂ ਰੱਖੀਆਂ ਹੁੰਦੀਆਂ ਸੀ ਤੇ ਹੁਣ ਬਾਬੇ ਨੇ ਬੰਦ ਕਰਾਤੀਆਂ, ਹੁਣ ਗਾਂਹ ਤੋਂ ਵੇਚਣੇ ਨਹੀਂ। ਗਾਂਹ ਤੋਂ ਹੁਣ ਵੇਚਣੀਆਂ ਬੰਦ ਕਰ ਦੇਣਾ, ਰੋਟੀ ਦਾ ਕੰਮ ਸਾਡਾ। ਹਾਂਜੀ।
ਤੇ ਪਹਿਲਾਂ ਪਹਿਲਾਂ ਵੇਚੇ ਵੇਚਦੇ ਸੀ?
ਉਹ ਡਰਾਈਵਰ ਆਉਂਦੇ ਥੋੜੇ ਮਾੜਾ ਮੋਟਾ ਦੇਈਦਾ ਸੀ ਉਹਨਾਂ ਨੂੰ ਤੇ ਹੁਣ ਨਾ ਵੇਚਿਆ ਕਰਾਂਗੇ।
ਬਾਬਾ ਜੀ, ਤੁਸੀਂ ਇੱਕ ਸਰਦਾਰ ਵੀ ਹੈਗੇ ਜੇ ਤੇ ਬੀੜੀ ਸਿਗਰਟ
ਤੇ ਕੀ ਕਰੀਏ, ਬੱਚੇ ਵੀ ਸਾਡੇ ਘਰ ਹੈਗੇ ਆ ਤੇ ਰੋਟੀ ਪਾਣੀ ਦਾ ਗੁਜ਼ਾਰ ਹੀ ਉਹ ਹੁਣ ਕਿਰਾਇਆ ਕੱਢਿਆ ਪੱਚੀ ਤੀਹ ਹਜ਼ਾਰ ਰੁਪਇਆ ਕਿਰਾਇਆ ਕਿਤੇ ਨਿਕਲਦਾ ਨਹੀਂ ਏਦਾਂ, ਤੇ ਮਾੜਾ ਮੋਟਾ ਡਰਾਈਵਰ ਨੂੰ ਦੇ ਕੇ ਤੇ ਕਰ- ਕਿਰਾਇਆ ਕੱਢੀਦਾ ਸੀ।
ਜਦੋਂ ਰਾਤੀ ਬਾਬਾ ਜੀ ਆਏ, ਕੀ ਕਹਿ ਕੇ ਗਏ ਤੁਹਾਨੂੰ?
ਸਾਨੂੰ ਰਾਤੀ ਨਹੀਂ ਕਹਿ ਗਏ, ਹੱਥ ਦੇ ਕਹਿ ਗਏ, ਅੱਜ ਹੀ ਆਏ ਸਾਡੇ ਕੋਲ। ਤੇ ਚਲੋ ਕੋਈ ਨਹੀਂ, ਗਲਤੀ ਮੰਨ ਲਈ ਆ, ਗਾਂਹ ਤੋਂ ਨਹੀਂ ਕਰਾਂਗੇ।
ਜਿੰਦੇ ਮਾਰਗ ਤੇ ਅੱਜ ਸਿੰਘ ਇਕੱਠੇ ਹੋਏ ਆ ਤੇ ਇਹਨਾਂ ਨੇ ਅੱਜ ਠੇਕੇ ਬਾਰੇ ਗੱਲ ਕੀਤੀ, ਕੀ ਕਹਿਣਾ ਚਾਹੋਗੇ?
ਇਹ ਅ, ਬਾਬਾ ਬਲਬੀਰ ਸਿੰਘ ਅੱਗੇ ਵੀ ਅਸੀਂ ਬੜੇ ਕੰਮਾਂ ਦੇ ਵਿੱਚ ਜਿਹੜੇ ਇਹੋ ਜਿਹੇ ਅ, ਧਾਰਮਿਕ ਬੇਅਦਬੀਆਂ ਦੇ ਮਸਲੇ ਹੁੰਦੇ ਆ, ਜਿੱਥੇ ਕਿਤੇ ਇਹਨਾਂ ਦੇ ਧਿਆਨ 'ਚ ਆਉਂਦਾ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਜਾਂ ਕੋਈ ਉਹਨੂੰ ਸਾਂਭ ਸੰਭਾਲ ਦੇ ਵਿੱਚ ਤਰੁੱਟੀਆਂ ਨਜ਼ਰ ਆਉਂਦੀਆਂ ਵਾ, ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਸਹਿਯੋਗ ਕਰਕੇ ਤੇ ਇਸ ਚੀਜ਼ ਨੂੰ ਪਹਿਲਾਂ ਹੀ ਕ੍ਰਾਈਮ ਹੋਣ ਤੋਂ ਪਹਿਲਾਂ ਹੀ ਅਸੀਂ ਰੋਕ ਲੈਂਦੇ ਹੁੰਦੇ ਆ। ਅੱਜ ਵੀ ਰਾਤੀ ਸਾਢੇ ਦਸ ਵਜੇ ਅ, ਸਰਦਾਰ ਬਲਬੀਰ ਸਿੰਘ ਉਹਨਾਂ ਨੇ ਮੇਰੇ ਨੌਲੇਜ ਦੇ ਵਿੱਚ ਲਿਆਂਦਾ ਸੀ। ਸਾਢੇ ਦਸ ਹੀ ਮੈਂ ਇੱਥੇ ਆ ਕੇ ਸਾਰੀਆਂ ਦੁਕਾਨਾਂ ਵਾਲਿਆਂ ਨਾਲ ਮੀਟਿੰਗ ਕਰਕੇ ਬੰਦ ਕਰਾਤੀਆਂ ਸੀਗੀਆਂ। ਹੁਣ ਅ, ਬਾਬਾ ਜੀ ਆਏ ਆ, ਇਹਨਾਂ ਨੇ ਆਪਣੀ ਤਸੱਲੀ ਕਰ ਲਈ ਆ ਤੇ ਇਹ ਦੁਕਾਨਾਂ ਜਿਹੜੀਆਂ ਇੱਥੋਂ ਅਸੀਂ ਰਿਮੂਵ ਕਰਾਤੀਆਂ ਵਾ। ਬਿਲਕੁਲ ਠੀਕ ਠਾਕ ਆ, ਕੋਈ ਗੱਲਬਾਤ ਨਹੀਂ, ਸ਼ਾਂਤੀ ਹੈ।